ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 21 ਫਰਵਰੀ 2024 ਦਾ ਦਿਨ ਹੈ। 21 ਫਰਵਰੀ ਜਦੋਂ ਵੀ ਸਾਲ ਬਾਅਦ ਆਉਂਦੀ ਹੈ ਤੇ ਸਿੱਖ ਪੰਥ ਤੇ ਪੰਜਾਬ ਵਾਸਤੇ ਉਹ ਅੱਲੇ ਜ਼ਖਮ ਮੁੜ ਹਰੇ ਹੁੰਦੇ ਨੇ, ਜਿਸ ਦੀਆਂ ਚੀਸਾਂ ਨੂੰ ਬਰਦਾਸ਼ਤ ਕਰਨਾ ਔਖਾ, ਇਹ ਕਹਿ ਲਈਏ ਨਾ ਬਖਸ਼ਣ ਯੋਗ ਤੇ ਨਾ ਭੁੱਲਣ ਯੋਗ। 21 ਫਰਵਰੀ 1920 ਨੂੰ ਸ਼ਹੀਦ ਭਾਈ ਲਛਮਣ ਸਿੰਘ ਧਾਰੋਵਾਲ, ਉਹਨਾਂ ਦਾ ਸਮੁੱਚਾ ਜਥਾ ਸਾਕਾ ਨਨਕਾਣਾ ਸਾਹਿਬ। ਇਹ ਜਦੋਂ ਪੰਨੇ ਇਤਿਹਾਸ ਦੇ ਸਾਹਮਣੇ ਆਉਂਦੇ ਆ, ਇੱਕ ਪਾਸੇ ਨਰੈਣੂ ਮਹੰਤ, ਗੋਰੀ ਸਰਕਾਰ, ਜਿਨ੍ਹਾਂ ਨੇ ਗੁਰਦੁਆਰਾ ਪ੍ਰਬੰਧ ਵਿੱਚ ਵੱਡਾ ਖੱਲਰ ਪਾ ਕੇ ਸਿੱਖ ਪੰਥ ਦਾ ਜਾਨੀ ਮਾਲੀ ਨੁਕਸਾਨ ਕੀਤਾ, ਇੱਜ਼ਤ ਨਾਲ ਖਿਲਵਾੜ ਕੀਤਾ, ਸਿਧਾਂਤਾਂ ਦੀ ਸੱਟ ਮਾਰੀ, ਭਾਵਨਾਵਾਂ ਨੂੰ ਠੇਸ ਵੱਜੀ, ਜਿਸ ਦੇ ਹੱਲ ਲਈ ਇੱਕ ਰੋਸਮਈ ਸੰਘਰਸ਼ ਸ਼ਹੀਦ ਭਾਈ ਲਛਮਣ ਸਿੰਘ ਹੋਣਾਂ ਨੇ ਸ਼ੁਰੂ ਕੀਤਾ। ਪਰ ਅੱਜ ਦੇ ਦਿਨ ਉਹਨਾਂ ਨੇ ਕੋਈ ਹਥਿਆਰ ਨਹੀਂ ਚੁੱਕਿਆ, ਕੇਵਲ ਗੁਰੂ ਕੇ ਹਜ਼ੂਰ ਬੈਠ ਕੇ ਆਸਾ ਕੀ ਵਾਰ ਦਾ ਕੀਰਤਨ, ਸਤਿਗੁਰਾਂ ਦੇ ਪਾਵਨ ਬਚਨਾਂ ਦਾ ਨਿਤਨੇਮ ਹੀ ਕਰ ਰਹੇ ਸਨ ਤੇ ਸਰਕਾਰੀ ਗੁੰਡਿਆਂ ਨੇ ਉਹ ਅੱਜ ਦੇ ਦਿਨ ਅੱਤ ਕਰ ਦਿੱਤੀ। ਤੇਲ ਪਾ ਪਾ ਕੇ ਜਿਉਂਦੇ ਸਾੜੇ, ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ, ਗੋਲੀਆਂ ਮਾਰੀਆਂ, ਟੁਕੜੇ ਟੁਕੜੇ ਕਰ ਦਿੱਤੇ, ਟੋਕਰਿਆਂ 'ਚ ਪਾ ਦਿੱਤੇ। ਅੱਜ ਦਾ ਦਿਨ ਬੜਾ ਹੀ ਦੁਖਦਾਈ ਹੈ। ਸਭ ਤੋਂ ਪਹਿਲਾਂ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ, ਜਿਨ੍ਹਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਗੁਰੂ ਪੰਥ ਵਾਸਤੇ ਕੀਤਾ। ਦੂਜੇ ਬੰਨੇ ਅਫਸੋਸ, ਉਹਨਾਂ ਦੀ ਸ਼ਹੀਦੀ ਤੋਂ ਬਾਅਦ ਕਿਸੇ ਨੇ ਪ੍ਰਧਾਨਗੀ ਲੈ ਲਈ ਤੇ ਕਿਸੇ ਸਰਕਾਰ ਨੇ ਆਪਣੇ ਚਹੇਤੇ ਝੋਲੀ ਚੁੱਕ ਉਹ ਗੁੰਡੇ ਬਦਮਾਸ਼ ਬਚਾ ਲਏ ਤੇ ਸਰਕਾਰ ਨੇ ਆਪਣੇ ਕੀਤੇ ਤੇ ਪਰਦੇ ਪਾਉਣ ਦਾ ਕੋਝਾ ਯਤਨ ਕੀਤਾ, ਜਿਨ੍ਹਾਂ ਕਰਕੇ ਕਿਤੇ ਨਾ ਕਿਤੇ ਨਰੈਣੂ ਮਹੰਤ ਵਰਗੇ ਬਦਮਾਸ਼ ਬਰੀ ਵੀ ਹੋਏ। ਅੱਜ 21 ਫਰਵਰੀ ਮੁੜ ਸਾਹਮਣੇ ਖੜ੍ਹੀ ਹੈ। 21 ਫਰਵਰੀ ਤੋਂ ਪਹਿਲਾਂ ਵੀ ਇੱਕ 2020, 100 ਸਾਲ ਬਾਅਦ ਸ਼੍ਰੋਮਣੀ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ 328 ਸਰੂਪ ਉਹਨਾਂ ਦਾ ਇਨਸਾਫ ਮੰਗ ਰਹੇ ਉਹਨਾਂ ਸਿੱਖ ਸੰਗਤਾਂ ਦੇ ਨਾਲ ਵੀ ਉਹੀ ਕੀਤਾ ਜੋ ਗੋਰੀ ਸਰਕਾਰ ਤੇ ਨਰੈਣੂ ਮਹੰਤ ਨੇ ਕੀਤਾ ਸੀ। ਅੱਜ ਹੁਣ 21 ਫਰਵਰੀ 2024 ਮੁੜ ਆ ਖੜ੍ਹੀ ਹੈ। ਅੱਜ ਸਾਡੇ ਕਿਸਾਨ ਭਰਾ ਸਰਹੱਦ ਤੇ ਖੜ੍ਹੇ ਨੇ ਕਿਸਾਨੀ ਦੀ ਖਾਤਰ, ਖੇਤੀ ਦੀ ਖਾਤਰ, ਪੌਣ ਪਾਣੀ ਧਰਤੀ ਦੀ ਖਾਤਰ, ਮਾਨਵਤਾ ਦੀ ਖਾਤਰ। ਤੇ ਦੂਜੇ ਬੰਨੇ ਅੜੀਅਲ ਸਰਕਾਰ, ਮੋਦੀ ਸਰਕਾਰ, ਜਿਹਨੇ ਖੱਟਰ ਸਰਕਾਰ ਬੈਰੀਅਰ ਲਾ ਕੇ ਤੇ ਉਹਨਾਂ ਨੂੰ ਸ਼ਾਂਤਮਈ ਆਵਾਜ਼ ਦੇਣ ਤੋਂ ਵੀ ਰੋਕਿਆ ਜਾ ਰਿਹਾ ਹੈ। ਪਤਾ ਲੱਗਿਆ ਅੱਜ ਸਾਡੇ ਕਿਸਾਨ ਭਰਾ, ਨੌਜਵਾਨ ਉੱਥੇ ਜਿੱਦ ਕਰੀ ਬੈਠੇ ਨੇ ਕਿ ਅਸੀਂ ਬਾਰਡਰ ਤੋੜ ਕੇ ਦਿੱਲੀ ਪਹੁੰਚਣਾ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਤੁਹਾਡੇ ਲਈ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਵੀ ਕੀਤੀ ਹੈ। ਨੌਜਵਾਨੋ, ਜੋਸ਼ ਦੇ ਨਾਲ ਨਾਲ ਹੋਸ਼ ਤੋਂ ਕੰਮ ਜ਼ਰੂਰ ਲਿਓ। ਮੋਦੀ ਸਰਕਾਰ ਨੂੰ ਇੱਥੇ ਇੱਕ ਜ਼ਰੂਰ ਅਸੀਂ ਕਹਾਂਗੇ, ਅੜੀਅਲ ਸੁਭਾਅ ਛੱਡੇ। ਲੋਕਾਂ ਨੇ ਸਰਕਾਰ ਬਣਾਈ, ਸਰਕਾਰ ਲੋਕਾਂ ਲਈ ਬਣੀ। ਸਰਕਾਰ ਦਾ ਫਰਜ਼ ਸੀ ਕਾਨੂੰਨ ਲੋਕਾਂ ਲਈ ਬਣਾਏ ਜਾਂਦੇ, ਨਾ ਕਿ ਸਰਕਾਰ ਲਈ ਬਣਾਏ ਜਾਂਦੇ। ਹੁਣ ਇੱਥੇ ਸਰਕਾਰ ਦਾ ਵਤੀਰਾ ਸਹੀ ਨਹੀਂ ਹੈ। ਸ਼ਾਂਤਮਈ ਰੋਸ ਨੂੰ ਡਾਂਗਾਂ ਮਾਰਨੀਆਂ, ਗੋਲੀਆਂ ਮਾਰਨੀਆਂ, ਰਾਹਾਂ 'ਚ ਡੱਕਾ ਲਾਉਣੀਆਂ, ਕਈ ਤਰ੍ਹਾਂ ਦੇ ਉਹਨਾਂ ਤੇ ਮੁਕੱਦਮੇ ਦਰਜ ਕਰਨੇ, ਡਰਾਵੇ ਦੇਣੇ, ਗੋਲੀ ਦੇ ਆਰਡਰ ਦੇ ਦੇਣੇ, ਇਹ ਸਹੀ ਨਹੀਂ ਆ। ਆਪਣੇ ਹੀ ਦੇਸ਼ ਵਿੱਚ ਤੁਸੀਂ ਵਰਨ ਵੰਡ ਖੜ੍ਹੀ ਕਰ ਰਹੇ ਹੋ ਤੇ ਪੰਜਾਬ ਨੂੰ ਤੁਸੀਂ ਵੱਖਰਾ ਹਿੱਸਾ ਦੱਸ ਰਹੇ ਹੋ, ਜੋ ਕਿ ਸਰਕਾਰ ਵਾਸਤੇ ਠੀਕ ਨਹੀਂ। ਮੋਦੀ ਸਰਕਾਰ ਜਿਹੜੀ ਹੈ, ਅਜੇ ਵੀ ਇਹਦੇ ਤੇ ਵਿਚਾਰ ਕਰ ਕੇ ਇਸ ਗੱਲ ਨੂੰ ਇੱਥੇ ਉਹਦਾ ਨਿਪਟਾਰਾ ਕਰੇ। ਦੂਜੇ ਬੰਨੇ ਨੌਜਵਾਨ ਜਿਹੜੇ ਸਾਡੇ ਉੱਥੇ ਜਾ ਕੇ ਬੈਠੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰਾਂਗਾ, ਨੌਜਵਾਨ ਭਰਾਵੋ, ਇਹੋ ਜਿਹੇ ਆਗੂ ਵੀ ਆਉਣਗੇ, ਤੁਹਾਨੂੰ ਇਹੋ ਜਿਹੇ ਭਾਸ਼ਣ ਗਰਮ ਦੇ ਦੇ ਕੇ, ਅੱਗੇ ਲੜਾ ਕੇ ਜਾਂ ਤਾਂ ਮਰਵਾ ਕੇ, ਪਹਿਲਾਂ ਜਿਹੜੇ ਮਰਵਾਏ ਸਨ ਉਹਨਾਂ ਦਾ ਕਿਸੇ ਨੇ ਇਨਸਾਫ ਨਹੀਂ ਮੰਗਿਆ, ਹਾਅ ਦਾ ਨਾਅਰਾ ਨਹੀਂ ਮਾਰਿਆ। 700 ਦੇ ਕਰੀਬ ਜਾਨਾਂ ਗਈਆਂ, ਗੱਡੀਆਂ ਥੱਲੇ ਦੇ ਦਿੱਤੇ ਗਏ। ਕਿੰਨੇ ਕੁ ਮਗਰ ਆਗੂ ਪਹੁੰਚੇ? ਇੱਥੇ ਵੀ ਨਹੀਂ ਪਹੁੰਚਣਗੇ। ਹੁਣ ਇੱਥੇ ਤੁਹਾਨੂੰ ਇਹ ਗੱਲਾਂ ਜ਼ਰੂਰ ਸੋਚਣੀਆਂ ਬਣਦੀਆਂ ਨੇ, ਜਿਹੜੇ ਆਗੂ ਅੱਗੇ ਲੱਗੇ ਨੇ ਉਹ ਕੀ ਕਰਨਗੇ? ਨਹੀਂ ਕਰਦੇ ਤੇ ਫਿਰ ਉਹਨਾਂ ਦਾ ਮਗਰਲਿਆਂ ਨੇ ਕੀ ਕਰਨਾ ਹੈ, ਇਹ ਸੋਚਣਾ ਬਣਦਾ ਹੈ। ਔਰ ਅੱਗੇ ਲੱਗਣਾ ਮਾੜੀ ਗੱਲ ਨਹੀਂ, ਅੱਗੇ ਜਾ ਕੇ ਜੂਝਣਾ ਬਣਦਾ ਹੈ, ਪਰ ਸਰਕਾਰ ਦਾ ਜਿਹੜਾ ਰਵੱਈਆ ਉਹ ਗੋਲੀ ਮਾਰਨ ਵਾਲਾ ਹੈ। ਕਿਸਾਨ ਕਿਸੇ ਦੇ ਡਾਂਗ ਮਾਰਦਾ ਹੈ ਤੇ ਕਾਰਵਾਈ ਗੋਲੀ। ਜੇ ਕਿਤੇ ਪ੍ਰਸ਼ਾਸਨ ਨੇ ਕਿਸੇ ਦਾ ਸਿਰ ਪਾੜ ਦਿੱਤਾ ਹੈ ਤੇ ਉੱਥੇ ਕੋਈ ਸੁਣਵਾਈ ਨਹੀਂ। ਗੋਲੀਆਂ ਤੱਕ ਮਾਰ ਕੇ ਬੱਜਾ ਰਿੱਤ ਕਰ ਦਿੱਤੇ ਨੇ ਕਿਸਾਨ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਣੀ। ਇੱਥੋਂ ਦਾ ਕਾਨੂੰਨ, ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀਆਂ ਅਦਾਲਤਾਂ ਦੀ ਗੱਲ ਵੀ ਸਰਕਾਰ ਇੱਥੇ ਸੁਣ ਨਹੀਂ ਰਹੀ, ਜਦ ਕਿ ਸੁਪਰੀਮ ਕੋਰਟ ਵੀ ਕਹਿ ਰਿਹਾ ਹੈ ਕਿ ਇਹਨਾਂ ਨੂੰ ਹੱਕ ਹਕੂਕ ਹੈਨ, ਇਹ ਸੰਘਰਸ਼ ਕਰ ਸਕਦੇ ਨੇ, ਅੰਦੋਲਨ ਕਰ ਸਕਦੇ ਨੇ, ਪਰ ਰੋਕਿਆ ਜਾ ਰਿਹਾ ਹੈ। ਇਸ ਲਈ ਨੌਜਵਾਨ ਭਰਾਵੋ, ਜੇ ਤੁਸੀਂ ਉੱਥੇ ਅੱਗੇ ਹੋ ਕੇ ਨਹੀਂ ਲੜਦੇ, ਸ਼ਾਂਤਮਈ ਰਹਿੰਦੇ ਹੋ, ਇਹ ਤੁਹਾਨੂੰ ਗਾਂਧੀਵਾਦੀ ਕਹਿਣਗੇ। ਅੱਗੇ ਹੋ ਕੇ ਲੜਦੇ ਨੇ, ਤੁਹਾਨੂੰ ਮਰਵਾ ਕੇ ਆਪ ਹੀ ਭੱਜਣ ਦੀ ਕੋਸ਼ਿਸ਼ ਕਰਨਗੇ। ਇਸ ਲਈ ਜੋਸ਼ ਤੇ ਹੋਸ਼ ਦੋਵਾਂ ਨੂੰ ਇਕੱਠੇ ਰੱਖ ਕੇ ਚੱਲਿਓ। ਮੰਨ ਲਓ ਸਾਨੂੰ ਉਹ ਦਿੱਲੀ ਤੋਂ ਅੱਗੇ ਨਹੀਂ ਜਾਣ ਦੇਣਾ ਚਾਹੁੰਦੇ, ਅਸੀਂ ਦਿੱਲੀ ਜਾ ਕੇ ਕਰਨਾ ਵੀ ਕੀ ਹੈ? ਤੁਸੀਂ ਦਿੱਲੀ ਨੂੰ ਜਾਣ ਵਾਲੇ ਜਿੰਨੇ ਰਾਹ ਨੇ, ਉਹ ਆਪਾਂ ਸਾਰੇ ਮਿਲ ਕੇ ਬੰਦ ਕਰੀਏ। ਉਦੋਂ ਬਾਅਦ ਅਡਾਨੀਆਂ ਅੰਬਾਨੀਆਂ ਦੇ ਜਿੰਨੇ ਕਾਰੋਬਾਰ ਨੇ ਪੰਜਾਬ 'ਚ, ਉਹ ਵੀ ਬੰਦ ਕਰਾਂਗੇ। ਇਹ ਸਾਡੀ ਗੱਲ ਨਹੀਂ ਸੁਣਦੇ। ਪੰਜਾਬ ਦੀ ਛਾਤੀ ਪਾੜ ਕੇ ਇਹ ਅਡਾਨੀਆਂ ਦੇ ਕਾਰੋਬਾਰ ਚਲਾਉਣ ਲਈ ਜਿਹੜੀ 400 ਕਿਲੋਮੀਟਰ ਦੀ ਸੜਕ ਬਣਾ ਰਹੇ ਆ, ਅਸੀਂ ਉਹ ਵਾਹਵਾਂਗੇ, ਉਹ ਜ਼ਮੀਨ ਨੂੰ ਉਪਜਾਊ ਬਣਾਵਾਂਗੇ। ਅਸੀਂ ਅਚਾਰ ਦੀ ਚਾਟੀ ਰੱਖ ਲਵਾਂਗੇ, ਭੜੋਲਾ ਕਣਕ ਦਾ ਭਰ ਲਵਾਂਗੇ, ਇੱਕ ਮੱਝ ਰੱਖ ਲਵਾਂਗੇ। ਸਾਨੂੰ ਕੋਈ ਪੈਸੇ ਦੀ ਲੋੜ ਨਹੀਂ। ਅਸੀਂ ਸਾਲ 6 ਮਹੀਨੇ ਭਾਵੇਂ ਹੋਰ ਸਾਲ ਸਾਨੂੰ ਫਾਕੇ ਕੱਟਣੇ ਪੈਣ, ਪੰਜਾਬ ਵਾਲੇ ਕੱਟ ਲੈਣ। ਜਿੰਨੇ ਦਿੱਲੀ ਨੂੰ ਰਾਹ ਜਾਂਦੇ ਨੇ, ਬੰਦ ਕਰ ਦਿਓ। ਜੇ ਪੰਜਾਬ ਦਿੱਲੀ ਨਹੀਂ ਜਾ ਸਕਦਾ ਤੇ ਦਿੱਲੀ ਵਾਲੇ ਪੰਜਾਬ ਨੂੰ ਹਿੱਸਾ ਹੀ ਨਹੀਂ ਮੰਨ ਰਹੇ, ਤੇ ਫਿਰ ਦਿੱਲੀ ਨੂੰ ਵੀ ਪੰਜਾਬ ਆਉਣ ਦਾ ਹੱਕ ਹਕੂਕ ਕਾਹਦਾ ਰਹਿ ਗਿਆ? ਇਹ ਹੁਣ ਪੰਜਾਬ ਸਰਕਾਰ ਵੀ ਸੋਚੇ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਸੀ ਵੀ ਖੱਟਰ ਪੰਜਾਬ ਦੇ ਖਿੱਤੇ 'ਚ ਆ ਕੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਗਿਆ, ਕਿਸਾਨ ਫੱਟੜ ਕਰ ਗਿਆ, ਤੇ ਉਹਨਾਂ ਤੇ ਪੰਜਾਬ ਸਰਕਾਰ ਨੇ ਕੀ ਕਾਰਵਾਈ ਕੀਤੀ ਹੈ? ਹੁਣ ਇੱਥੇ ਜੇ ਪੰਜਾਬ ਸਰਕਾਰ ਕਾਰਵਾਈ ਕਰੇ ਤਾਂ ਵੀ ਅੱਤਵਾਦੀ, ਜੇ ਨਹੀਂ ਕਰਦੀ ਤੇ ਸਰਕਾਰ ਉਹ ਦੂਜੇ ਬੰਨੇ ਚਲੀ ਗਈ, ਫਿਰ ਇੱਥੇ ਗਵਰਨਰੀ ਰਾਜ ਦੀਆਂ ਗੱਲਾਂ ਵੀ ਹੋਣਗੀਆਂ। ਇਸ ਲਈ ਪੰਜਾਬ ਸਰਕਾਰ ਨੂੰ ਵੀ ਸੁਹਿਰਦਤਾ ਦੇ ਨਾਲ ਪੰਜਾਬ ਦੀ ਗੱਲ ਸੁਣਨ ਦੀ ਜ਼ਰੂਰਤ ਹੈ। ਪੰਜਾਬ ਵਾਸੀਆਂ ਨੂੰ, ਕਿਸਾਨਾਂ ਨੂੰ, ਆਗੂਆਂ ਨੂੰ ਬੇਨਤੀ ਕਰਾਂਗਾ, ਸਾਨੂੰ ਬੜੀ ਸੰਜੀਦਗੀ ਦੇ ਨਾਲ ਇਹ ਕੰਮ ਕਰਨੇ ਹੋਣਗੇ। ਅਸੀਂ ਸੰਘਰਸ਼ ਛੱਡ ਵੀ ਨਹੀਂ ਸਕਦੇ, ਲੜਨਾ ਵੀ ਹੈ, ਪਰ ਨਜਾਇਜ਼ ਮਰਨੇ ਮਰਾਉਣੇ ਵੀ ਨਹੀਂ। ਉਧਰਲੇ ਬੰਨੇ ਜਿਹੜਾ ਪੁਲਿਸ ਪ੍ਰਸ਼ਾਸਨ ਜਾਂ ਅਫਸਰ ਲੱਗੇ ਹੋਏ ਨੇ, ਉਹਨਾਂ ਵਿੱਚ ਵੀ ਕਿਸਾਨਾਂ ਦੇ ਬੱਚੇ, ਇੱਧਰ ਵੀ ਕਿਸਾਨਾਂ ਦੇ ਬੱਚੇ। ਮਰਨੇ ਕਿਸਾਨ ਨੇ, ਨਾ ਸਰਕਾਰ ਦਾ ਕੱਖ ਜਾਣਾ ਹੈ ਤੇ ਨਾ ਕਿਸੇ ਆਗੂ ਦਾ ਕੁਝ ਜਾਣਾ ਹੈ, ਜਿਹੜੇ ਬਿਆਨ ਦੇ ਕੇ ਘਰਾਂ 'ਚ ਜਾ ਕੇ ਸੌਂ ਜਾਂਦੇ ਆ ਜਾਂ ਘਰਾਂ 'ਚੋਂ ਨਿਕਲ ਕੇ ਕੁਰਸੀਆਂ ਤੇ ਬਹਿ ਜਾਂਦੇ ਨੇ। ਇਹ ਤੁਹਾਨੂੰ ਬਹੁਤ ਸੋਚਣ ਦੀ ਜ਼ਰੂਰਤ ਹੈ। ਅੱਜ 21 ਫਰਵਰੀ ਚੇਤੇ ਰੱਖਿਓ, ਇਹ ਸਾਡੇ ਲਈ ਅੱਗੇ ਹੀ ਬਹੁਤ ਭਾਰੂ ਹੈ। ਰੱਬ ਕਰੇ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਸਾਡੇ ਨੌਜਵਾਨਾਂ ਦੀ ਬਲੀ ਲਈ ਜਾਏ, ਜਾਂ ਉਹਨਾਂ ਨੂੰ ਭੜਕਾ ਕੇ ਜਾਂ ਉਹਨਾਂ ਨੂੰ ਗਾਂਧੀਵਾਦੀ ਕਹਿ ਕੇ। ਬੜੇ ਧਿਆਨ ਨਾਲ ਅਸੀਂ ਲੜਾਈ ਵੀ ਲੜਨੀ ਹੈ, ਅਸੀਂ ਜੋਸ਼ ਵੀ ਰੱਖਣਾ ਹੈ, ਅਸੀਂ ਹੋਸ਼ ਤੋਂ ਵੀ ਕੰਮ ਲੈਣਾ ਹੈ। ਅਸੀਂ ਮਾਰਨੇ ਵੀ ਨਹੀਂ, ਅਸੀਂ ਮਰਵਾਉਣੇ ਵੀ ਨਹੀਂ, ਅਸੀਂ ਹੱਕਾਂ ਦੀ ਖਾਤਰ ਖੜ੍ਹੇ ਆਂ, ਉਹ ਲੈਣੇ ਨੇ। ਉਹਦੇ ਲਈ ਹੋਰ ਢੰਗ ਤਰੀਕੇ ਬਹੁਤ ਨੇ। ਇਸ ਲਈ ਜਿੰਨੇ ਪੰਜਾਬ ਵਿੱਚ ਦਿੱਲੀ ਦੇ ਰਾਹ ਨੇ, ਉਹ ਬੰਦ ਕੀਤੇ ਜਾ ਸਕਦੇ ਆ, ਹੋਰ ਬਹੁਤ ਕੁਝ ਕੀਤਾ ਜਾ ਸਕਦਾ ਆ, ਸ਼ਾਂਤਮਈ ਰਹਿ ਕੇ ਕੀਤਾ ਜਾ ਸਕਦਾ ਹੈ। ਕਿੰਨਾ ਚਿਰ? ਜਿੰਨਾ ਚਿਰ ਸਰਕਾਰ ਗੱਲ ਨਹੀਂ ਸੁਣਦੀ। ਨਹੀਂ ਸੁਣਦੀ ਤੇ ਫਿਰ 24 ਤੁਹਾਡੇ ਸਾਹਮਣੇ ਆ। ਫੈਸਲਾ ਫਿਰ ਹੱਦਾਂ ਤੇ ਨਹੀਂ, ਲੋਕ ਸਭਾ ਦੀਆਂ ਚੋਣਾਂ ਵਿੱਚ ਫਤਵਾ ਦਿਓ ਤਾਂ ਕਿ ਸਰਕਾਰ ਦਾ ਲੱਕ ਤੋੜਿਆ ਜਾ ਸਕੇ। ਉਹਦਾ ਲੱਕ ਉੱਥੇ ਟੁੱਟਣਾ ਹੈ, ਲੋਕ ਸਭਾ 'ਚ ਜਾ ਕੇ ਧਰਨਿਆਂ 'ਚ, ਤੇ ਸਾਡਾ ਕੇਵਲ ਆਵਾਜ਼ ਅਸੀਂ ਬੁਲੰਦ ਕਰ ਸਕਦੇ ਹਾਂ। ਗੁਰੂ ਕਿਰਪਾ ਕਰੇ। ਆਓ ਸਾਰੇ ਗੁਰੂ ਅੱਗੇ ਵੀ ਅਰਦਾਸ ਕਰਦੇ, ਮਹਾਰਾਜ ਇਹ ਦਿਨ ਸੁੱਖ ਸ਼ਾਂਤੀ ਨਾਲ ਸਾਡੇ ਬੀਤਣ, ਨੌਜਵਾਨਾਂ ਨੂੰ ਤੱਤੀ ਵਾ ਨਾ ਲੱਗੇ। ਇੱਕ ਇੱਕ ਨਿਆਣਾ ਰਹਿ ਗਿਆ ਹੈ। ਅੱਗੇ ਚਾਰ ਚਾਰ ਘਰ 'ਚ ਭਰਾ ਸੀ, ਪਰਵਾਹ ਨਹੀਂ ਸੀ ਮੰਨਦੇ, ਹੁਣ ਇੱਕ ਇੱਕ ਰਹਿ ਗਿਆ ਹੈ। ਦੁਸ਼ਮਣ ਚਾਹੁੰਦਾ ਹੈ ਉਹਦੀ ਵੀ ਬਲੀ ਲਈ ਜਾਏ। ਤੇ ਜਿਹੜਾ ਸੰਘਰਸ਼ ਪਹਿਲਾਂ ਚੱਲਿਆ ਸੀ ਉਹ ਅੱਜ ਨਹੀਂ ਰਹਿ ਜਾਣਾ, ਤੇ ਜਿਹੜਾ 5 ਸਾਲਾਂ ਨੂੰ ਚੱਲਣਾ ਹੈ ਉਹ ਅੱਜ ਵਰਗਾ ਨਹੀਂ ਹੋਣਾ। ਦਿਨ ਬ ਦਿਨ ਉਹਨੂੰ ਕਮਜ਼ੋਰ ਕਰਦੇ ਨਜ਼ਰ ਆਉਂਦੇ ਨੇ। ਕਿਰਪਾ ਕਰਕੇ ਬੇਨਤੀਆਂ ਨੇ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।